ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਕਰਦੇ ਆਂ ਜੀ ਸੂਟਾਂ ਦੀ ਸੈਟਿੰਗ, ਕਿਉਂਕਿ ਬਹੁਤ ਖਲਾਰਾ ਪੈ ਰਿਹਾ। ਅੱਡੋ ਅੱਡੀ ਰੇਟ ਹੈ ਬਈ ਇਹਨਾਂ ਸੂਟਾਂ ਦੇ, ਅੱਡੋ ਅੱਡੀ ਪ੍ਰਾਈਜ਼, ਕਲਰ ਅੱਡੋ ਅੱਡੀ ਪ੍ਰਾਈਜ਼ ਵੀ ਜੀ। ਸੋਹਣੇ ਸੋਹਣੇ ਕਲਰ ਹੈ ਬਈ। ਬਰੋਸ਼ੇ ਦੇ ਇੱਕ ਦੋ ਸੂਟ ਰਹਿ ਗਏ, ਸਾਰੇ ਵਿਕ ਚੁੱਕੇ ਆ। ਲੈਣ ਜਾਣਾ ਅੱਜ, ਜੇ ਜਾਇਆ ਜਾਊਗਾ ਤਾਂ ਜੀ, ਹੋ ਸਕਦਾ ਅੱਜ ਮੇਰਾ ਸਮਾਨ ਆ ਜੇ ਸਾਰਾ। ਆ ਦੇਖੋ ਬਈ, ਔਰੇਂਜ ਕਲਰ ਜੀ, ਵਾਈਟ ਕਲਰ, ਆ ਵੀ ਵਾਈਟ ਕਲਰ ਹੈ ਜੀ ਸੂਟ ਦਾ। ਆ ਗਏ ਜੀ ਕੱਟ ਪੀਸ ਆਪਣੇ, ਕੱਟ ਪੀਸ ਵੀ ਬਹੁਤ ਵਿਕ ਚੁੱਕੇ ਆ, ਬਸ ਕੋਈ ਕੋਈ ਰਹਿ ਗਏ ਜੀ। ਇੱਕ ਮੈਚਿੰਗ ਸੂਟ ਰਹਿ ਗਿਆ, ਬਲੈਕ ਵਾਲਾ ਸੂਟ ਸੀ ਜਿਹੜਾ, ਉਹ ਵੀ ਆਪਣਾ ਵਿਕ ਗਿਆ, ਸ਼ਾਮ ਨੂੰ ਲੈ ਗਈਆਂ ਕੱਲ੍ਹ ਕੁੜੀਆਂ। ਆ ਰਹਿ ਗਏ ਜੀ ਆਪਣੇ ਆਲ ਓਵਰ ਸੂਟ ਸਾਢੇ ਚਾਰ ਚਾਰ ਸੌ ਰੇਂਜ ਵਾਲੇ। ਲਾਈਟ ਜੇ ਕਲਰ ਹੈ ਬਈ ਸਾਰੇ ਸੂਟਾਂ ਦੇ, ਤੇ ਲਾਈਟ ਜੇ ਕਲਰ ਹੈ ਸਾਰੇ ਸੂਟਾਂ ਦੇ। ਸਮਾਨ ਲੈਣ ਜਾਣਾ ਬਈ, ਪਰ ਟਾਈਮ ਨਹੀਂ ਲੱਗਦਾ। ਆ ਦੇਖੋ ਜੀ, ਇਹ ਆ ਗਏ ਆਪਣੇ ਕੁੜਤੇ ਪਜਾਮੇ ਵਿੱਚ ਹੀ ਸਾਰੇ ਰਾਮ ਰਵਈਆ ਹੋ ਰਿਹਾ ਬਈ, ਵਿੱਚੇ ਰਲ ਮਿਲ ਜਾਂਦੇ ਆ ਮਿਕਸ ਨਾ, ਜਦੋਂ ਆ ਜਾਂਦੇ ਆ ਗਾਹਕ ਆਪਣੇ। ਆ ਗਏ ਜੀ ਵਿੱਚ ਕੱਟ ਪੀਸ, ਵਿੱਚੇ ਕੱਟ ਪੀਸ ਪਏ, ਮਿਕਸ ਹੋਏ ਪਏ ਆ ਸਾਰਾ ਕੁਛ। ਆ ਗਏ ਜੀ ਕੁੜਤੇ ਪਜਾਮੇ, ਵਿੱਚੇ ਜੀ ਚੁੰਨੀਆਂ। ਆਇਆ ਵੀ ਜਦੋਂ ਗਾਹਕ ਆਉਂਦਾ ਨਾ, ਕਿਸੇ ਨੇ ਚੁੰਨੀ ਲੈਣੀ, ਕਿਸੇ ਨੇ। ਆ ਗਿਆ ਜੀ ਆਪਣਾ ਕੁੜਤਾ ਪਜਾਮਾ। ਇਹ ਕੁੜਤਾ ਪਜਾਮਾ ਹੈਗਾ ਜੀ ਪੰਜ ਸੌ ਦਾ। ਬਹੁਤ ਵਧੀਆ ਕੱਪੜਾ ਹੈ ਬਈ, ਚਿੱਟਾ ਪਜਾਮਾ ਤੇ ਦੂਜਾ ਜੀ ਕੁੜਤਾ। ਆ ਗਏ ਜੀ ਦੁਪੱਟੇ। ਹੁਣ ਆਪਾਂ ਰੱਖਣੇ ਆ ਜੀ ਦੁਪੱਟੇ ਸੰਭਾਲ ਕੇ, ਤਹਿ ਲਾਉਣੀ ਹੈ। ਸਾਰਾ ਦਿਨ ਤਾਂ ਬਈ ਇਹ ਵੀ ਨਹੀਂ ਤਹਾਂ ਲਾ ਲਾ ਕੇ ਰੱਖਿਆ ਜਾਂਦਾ, ਇਹ ਵੀ ਕੋਈ ਟਾਈਮ ਕੱਢਣਾ ਪੈਂਦਾ ਹੈ ਨਾ। ਚਲੋ ਨਾਲੇ ਵੀਡੀਓ ਸ਼ੂਟ ਹੋ ਜਾਂਦੀ, ਨਾਲੇ ਆਪਣੇ ਸਮਾਨ ਦੀ ਸਮਾਈ ਹੋ ਜਾਂਦੀ ਹੈ। ਨਹੀਂ ਮੇਰੇ ਤੋਂ ਸਮਾਨ ਨਹੀਂ ਚੱਕਿਆ ਜਾਂਦਾ ਫਿਰ। ਫਿਰ ਆਪਾਂ ਭੈਣਾਂ ਦੇ ਲਾਈਵ 'ਚ ਵੀ ਡਿਊਟੀ ਲਾਉਣੀ ਹੁੰਦੀ ਆ, ਆਪਦਾ ਲਾਈਵ ਵੀ ਬਈ ਚਲਾਉਣਾ ਹੁੰਦਾ। ਪਲੀਜ਼ ਬਈ ਮੇਰੀ ਵੇਖੀ ਨਾ, ਬੇਨਤੀ ਹੈ ਮੇਰੇ ਭੈਣ ਭਰਾਵਾਂ ਨੂੰ ਵੀ ਮੇਰੇ ਲਾਈਵ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਿਆ ਕਰੋ ਜੀ। ਅਤੇ ਹੁਣ ਆਪਾਂ ਬੁਣ ਰਹੇ ਹਾਂ ਜੀ ਸਵੈਟਰ।
ਇਹਦੇ ਬਈ ਮੈਂ ਬਣਾ ਰਹੀ ਹਾਂ ਕਟਾਵਾਂ ਵਾਲੇ ਮੋਢੇ ਸਵੈਟਰ ਦੇ। ਕਟਾਵਾਂ ਵਾਲੇ ਮੋਢੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੀ ਵੀ ਕਿਵੇਂ ਘਟਾਏ ਜਾਂਦੇ ਆ। ਕਟਾਵਾਂ ਵਾਲੇ ਮੋਢੇ ਆਖਿਆ ਬਈ ਉਹਨਾਂ ਨੇ ਜਾਕਟ ਦੇ ਬਣਾਉਣੇ ਆ। ਕੀ ਕਰਾਂ, ਟਾਈਮ ਹੀ ਨਹੀਂ ਲੱਗਦਾ ਗਾ, ਬਸ ਫੋਨ 'ਚ ਲਾਈਵ 'ਚ ਚਲੀ ਜਾਂਦੀ ਹਾਂ, ਫਿਰ ਆਪਦਾ ਲਾਈਵ ਚਲਾ ਲੈਂਦੀ ਹਾਂ। ਹੁਣ ਤਾਂ ਬਈ ਮੈਂ ਬਾਹਲੀ ਬਿਜੀ ਰਹਿਣ ਲੱਗ ਗਈ। ਆਹ ਦੇਖੋ ਜੀ ਕਟਾਵਾਂ ਵਾਲੇ ਮੋਢੇ, ਇਹ ਬਈ ਕੁੰਡੇ ਵੱਧਦੇ ਆ ਤੇ ਘਟਦੇ ਆ, ਬਹੁਤ ਸੋਹਣਾ ਲੱਗਦਾ। ਵੈਸੇ ਤਾਂ ਵਿੱਚੋਂ ਹੀ ਕੱਢੇ ਆ ਮੈਂ ਇਹ ਕਟਾਵਾਂ ਵਾਲੇ ਮੋਢੇ। ਟਾਈਮ ਨਹੀਂ ਲੱਗਦਾ ਬਈ, ਬਸ ਸਾਰਾ ਦਿਨ ਬਿਜੀ ਰਹਿੰਦੇ ਆ ਹੈ ਨਾ। ਟਾਈਮ ਲੱਗੇ ਤਾਂ ਸਾਰੀ ਜਾਕਟ ਮੈਂ ਚਾਰ ਦਿਨਾਂ 'ਚ ਰੈਡੀ ਕਰ ਦਿੰਦੀ ਸੀਗੀ, ਜੇ ਟਾਈਮ ਲੱਗੇ ਤਾਂ ਹੀ ਨਾ ਗੱਲ ਕਰੋ, ਟਾਈਮ ਨਹੀਂ ਲੱਗਦਾ। ਚਲੋ ਬਾਈ ਐਂ ਬੁਣੀ ਜਾਊ ਹੈ ਨਾ, ਕਦੇ ਦੋ ਉਂਗਲਾਂ ਅਤੇ ਕਦੇ ਦੋ ਤਿੰਨ ਉਂਗਲਾਂ, ਐਂ ਰੈਡੀ ਹੋ ਜੂਗੀ। ਇੱਕ ਗਰਮੀ ਪੈਂਦੀ ਹੈ ਨਾ ਬਈ ਹੈ ਨਾ, ਕੰਮ ਕਰਨ ਨੂੰ ਜੀ ਫਿਰ ਸਿਲਾਈਆਂ ਦਾ ਕੰਮ ਕਰਨ ਨੂੰ ਥੋੜ੍ਹਾ ਜਿਹਾ ਜੀ ਘੱਟ ਕਰਦਾ। ਕਲਰ ਬਹੁਤ ਸੋਹਣਾ ਬਈ, ਗਾਜਰੀ ਜਾਂ ਹੋਰ ਹੀ ਕਲਰ ਹੈ ਇਹ, ਨਾ ਗਾਜਰੀ ਹੈ, ਬੱਲਾ ਹੀ ਕਲਰ ਹੈ, ਸੋਹਣਾ ਜਿਹਾ ਕਲਰ ਹੈ। ਇਹੋ ਜਿਹੀਆਂ ਜਾਕਟਾਂ ਬਈ ਮੈਂ ਸਰਦੀ ਦੇ ਵਿੱਚ ਇਸ ਕਲਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਜਾਕਟਾਂ ਬਣਾ ਕੇ ਦਿੱਤੀਆਂ ਸੀ ਇਸੇ ਕਲਰ 'ਚ ਹੀ। ਸ਼ੋਪ ਵਾਲਾ ਵੀਰਾ ਵੀ ਕਹਿੰਦਾ, ਪਸ਼ਮ ਵਾਲਾ ਬਈ ਕਹਿੰਦਾ ਇਹੀ ਕਲਰ ਇਹੀ ਕਲਰ। ਮੈਂ ਕਿਹਾ ਬਈ ਇਹ ਪਸੰਦ ਹੀ ਬਾਹਲਾ ਹੈ ਭੈਣਾਂ ਨੂੰ, ਬਹੁਤ ਸੋਹਣਾ ਕਲਰ ਹੈ ਬਈ ਇਹ। ਚਲੋ ਜੀ ਹੌਲੀ ਹੌਲੀ ਆਪਣੀ ਹੋ ਜੂਗੀ ਜਾਕਟ ਰੈਡੀ। ਫਿਰ ਆਪਾਂ ਹੋਰ ਸਾਈਆਂ ਆਈਆਂ ਪਈਆਂ, ਫਿਰ ਆਪਾਂ ਜੀ ਉਹ ਬਣਾਵਾਂਗੇ, ਜਰਾਬਾਂ ਬਣਾਵਾਂਗੇ। ਬਹੁਤ ਕੰਮ ਪਿਆ ਮੇਰੇ ਕੋਲੇ। ਇੱਧਰੋਂ ਮੈਨੂੰ ਫੋਨ ਦਾ ਲਾਲਚ ਅੱਗੇ ਰਾਤ ਵੀ ਨਹੀਂ ਹੋਣੀ ਗੱਲ ਕਰਨ ਲੱਗ ਗਏ, ਗਿੱਲ ਵੀਰਾ ਗੱਲ ਕਰਨ ਲੱਗ ਗਿਆ ਨਾ ਬਈ ਕੰਨ ਖਾ ਛੱਡੇ ਆ ਮੇਰੇ ਤਾਂ। ਮੈਂ ਆਖਿਆ ਮੇਰਾ ਦਿਮਾਗ ਵੀ ਖਾ ਲਿਆ, ਸਿਰ ਵੀ ਖਾ ਲਿਆ ਮੈਂ ਕਿਹਾ ਫੋਨ ਨੇ ਤਾਂ। ਆਂਹਦਾ ਸਹੀ ਗੱਲ ਹੈ ਬਾਈ। ਮੈਂ ਕਿਹਾ ਇੰਨੇ ਬਿਜੀ ਰਹਿਣ ਲੱਗ ਗਏ, ਲਾਈਵ 'ਚ ਆਉਣ ਲੱਗ ਗਏ ਤਾਂ ਬਾਈ ਮੈਂ ਕਿਹਾ ਸਿਰ ਵੀ ਥੋਥਾ ਹੋਇਆ ਪਿਆ, ਦਿਮਾਗ ਵੀ ਥੋਥਾ ਹੋਇਆ ਪਿਆ। ਹੱਸਣ ਲੱਗ ਗਏ, ਕਹਿੰਦੇ ਸਹੀ ਗੱਲ ਹੈ ਭੈਣੇ ਤੇਰੀ। ਇਹ ਕੰਮ ਹੀ ਇਹੋ ਜਿਹਾ ਬਈ। ਬਹੁਤ ਸਾਈਆਂ ਆ ਚੁੱਕੀਆਂ ਬਈ, ਮੈਂ ਜਾਣਾ, ਜੇ ਹੋ ਸਕਦਾ ਤਾਂ ਮੈਂ ਅੱਜ ਜਾਊਂਗੀ ਪੱਛਮ ਵਗੈਰਾ ਲੈਣ। ਫਿਰ ਆਪਾਂ ਬਣਾਉਣੇ ਆ ਟੋ ਸਕੀਵੀਆਂ ਅਤੇ ਕੋਟੀਆਂ ਅਤੇ ਜਰਾਬਾਂ ਬਣਾਉਣੀਆਂ ਦੀਦੀ ਦੀਆਂ। ਜੇ ਅੱਜ ਮੈਂ ਗਈ ਤਾਂ ਠੰਡ ਜਿਹੀ ਹੋਈ ਵਾਲੇ ਦਿਨ ਜਾਊਂਗੀ ਬਈ ਮੈਂ ਬਾਜ਼ਾਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਉਹਨਾਂ ਨੇ ਇੱਕ ਤਾਂ ਕਿਹਾ ਬਈ ਹਰੀ ਮੂੰਗੀ ਆ ਸਕੀਵੀ ਬਣਾਉਣੀ ਆ, ਅਤੇ ਇੱਕ ਮੈਂ ਦੀਦੀ ਵਾਸਤੇ ਜਰਾਬਾਂ ਦੀ ਪਸ਼ਮ ਲੈ ਕੇ ਆਉਣੀ ਆ।
ਹੌਲੀ ਹੌਲੀ ਬਣਾਈ ਚੱਲਾਂਗੇ ਬਾਈ, ਹੈ ਨਾ, ਇੱਕੇ ਦਮ ਤਾਂ ਹੁੰਦਾ ਵੀ ਨਹੀਂ। ਚਲੋ ਕੁਛ ਹੌਲੀ ਹੌਲੀ ਆਪਦਾ ਕੰਮ ਕਰੀ ਚੱਲਾਂਗੇ, ਆਪਣੀ ਮੰਜ਼ਿਲ ਆਈ ਜਾਊਗੀ। ਹੌਲੀ ਹੌਲੀ ਆਪਾਂ ਆਪਦੀ ਪੌੜੀ ਚੜ੍ਹੀ ਜਾਵਾਂਗੇ ਜੀ। ਚਲੋ ਆਪਾਂ ਆਈਂ ਕਾਮਯਾਬ ਹੋ ਜਾਵਾਂਗੇ, ਆਪਦੀ ਮਿਹਨਤ ਜਾਰੀ ਰੱਖਾਂਗੇ। ਮੈਂ ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਕਹਿੰਦੀ ਹਾਂ, ਪਲੀਜ਼ ਆਪਦਾ ਕੋਈ ਕੰਮ ਚਲਾਓ ਤਾਂ ਕਿ ਆਪਾਂ ਵੀ ਕੋਈ ਆਪਦੀ ਮਿਹਨਤ ਕਰ ਸਕੀਏ, ਦੋ ਪੈਸੇ ਕਮਾ ਸਕੀਏ। ਅਤੇ ਬਈ ਚਲੋ ਹੈ ਨਾ, ਬੈਠੇ ਆ ਨਾਲੇ ਆਪਦਾ ਕੰਮ ਕਰੀ ਜਾਂਦੇ ਹਾਂ। ਕਿਸੇ ਦੇ ਘਰੇ ਜਾਣ ਨਾਲੋਂ, ਬਾਹਰ ਅੰਦਰ ਜਾਣ ਨਾਲੋਂ ਤਾਂ ਵਧੀਆ ਵੀ ਆਪਦਾ ਘਰੇ ਕੋਈ ਕੰਮ ਚਲਾਓ ਮਰਜ਼ੀ ਆਪਾਂ, ਨਾਲੇ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਬਈ ਮੈਂ ਅੱਜ ਇੰਨੇ ਰੁਪਈਆਂ ਦਾ ਕੰਮ ਕਰਾ ਕਰ ਲਿਆ, ਦਸ ਰੁਪਈਆਂ ਦਾ ਕਰ ਲਿਆ, ਆਪਾਂ ਵੀਹ ਦਾ ਕਰ ਲਿਆ, ਪੰਜ ਦਾ ਕਰ ਲਿਆ। ਅਤੇ ਚਲੋ ਜੀ ਠੀਕ ਹੈ, ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ ਪਲੀਜ਼। ਜ਼ਰੂਰ ਮੇਰੀ ਵੀਡੀਓ ਲਾਈਕ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ ਬਾਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਪਲੀਜ਼। ਅਤੇ ਮੇਰੇ ਲਾਈਵ ਦੇ ਵਿੱਚ ਮੇਰੇ ਭੈਣ ਭਰਾਵਾਂ ਨੇ ਜੀ ਜ਼ਰੂਰ ਪਹੁੰਚਣਾ। ਗਿਆਰਾਂ ਹੋ ਸਕਦਾ ਗਿਆਰਾਂ ਬਾਰਾਂ ਇੱਕ ਤੋਂ ਲਾਈਵ ਮੇਰਾ ਸ਼ੁਰੂ ਹੋਊਗਾ। ਅਤੇ ਬਾਈ ਜ਼ਰੂਰ ਮੇਰਾ ਸਾਥ ਦੇਣਾ ਲਾਈਵ ਦੇ ਵਿੱਚ, ਮੇਰੇ ਭੈਣ ਭਰਾਵਾਂ ਨੇ ਵਧੀਆ ਵਧੀਆ ਮੈਨੂੰ ਕਮੈਂਟ ਕਰਨੇ। ਅਤੇ ਚਲੋ ਜੀ, ਇੱਥੇ ਮੇਰੀ ਕੋਈ ਸਹੇਲੀ ਆ ਗਈ ਸੀ, ਮੇਰੀ ਫਰੈਂਡ, ਉਹਦੇ ਨਾਲ ਮੈਂ ਸਾਈਡ 'ਤੇ ਖੜ੍ਹੇ ਸੀ, ਉਹਦੇ ਨਾਲ ਮੈਂ ਗੱਲ ਕਰ ਰਹੀ ਸੀਗੀ, ਉਹ ਮੈਨੂੰ ਹਸਾ ਰਹੇ ਸੀਗੇ। ਠੀਕ ਹੈ ਜੀ, ਅਤੇ ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ ਪਲੀਜ਼ ਬਾਈ, ਜ਼ਰੂਰ ਪਹੁੰਚਣਾ ਮੇਰੇ ਲਾਈਵ ਦੇ ਵਿੱਚ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਬਾਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। Thank you ਜੀ, ਮੇਰੇ ਨਾਲ ਜੁੜਨ ਲਈ ਮੇਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ 'ਤੇ। ਅਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਮੇਰੇ ਭੈਣ ਭਰਾ ਬਾਈ, ਮੈਨੂੰ ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਮਿਲਦੀ ਆ। ਓਕੇ ਜੀ, ਬਾਏ ਬਾਏ।